ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ Punjab Police ਵਾਲੀ ਅਮਨਦੀਪ ਕੌਰ ਨੂੰ ਫਿਰ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ, ਜਿਹੜਾ ਕਿ ਇਹਦੇ ਤੇ ਕਈ ਦੋਸ਼ ਲੱਗੇ ਸੀ। ਜਿਵੇਂ ਕਿ ਗੱਲ ਕਰੀਏ ਇਹਦੀ ਪ੍ਰਾਪਰਟੀ ਦੀ, ਕਿਉਂਕਿ ਉਹ ਕਈ ਜੇ ਖੁਲਾਸੇ ਹੋਏ ਵੱਡੇ ਵੱਡੇ, ਕਿਉਂਕਿ ਜੇ ਗੱਲ ਕਰੀਏ ਹੁਣ ਇਹਨੇ ਆਪਣੇ ਬੰਨੀਓ ਇਹ ਇੰਟਰਵਿਊ ਦੇ ਵਿੱਚ ਇੱਕ ਖੁਲਾਸੇ ਕੀਤੇ, ਜਿਹੜੇ ਕਿ ਪਰਸੋਂ ਦੀ ਇੰਟਰਵਿਊ ਹੈ ਜੋ ਕਿ ਮੱਕੜ ਸਿੰਘ ਨੇ ਕੀਤੀ ਸੀ, ਜਿਹਦੇ ਵਿੱਚ ਇਹ ਕਹਿੰਦੀ ਹੈ ਵੀ ਮੈਂ ਉਹਦੇ 'ਚ ਜਿਹੜਾ ਚਿੱਟਾ ਫੜਿਆ ਹੈਗਾ ਉਹ ਮੇਰਾ ਚਿੱਟਾ ਨਹੀਂ, ਤਾਂ ਜਿਹੜਾ ਕਹਿੰਦੇ ਸੀ ਇਹ ਚਿੱਟਾ ਪੀਂਦੀ ਆ ਤੇ ਇਹ ਲਾਉਂਦੀ ਆ, ਇਹ ਸਭ ਝੂਠ ਆ।
ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਹਾਲ ਫਿਲਹਾਲ ਚ ਵਿਜੀਲੈਂਸ ਦੇ ਅਧਿਕਾਰੀ ਘਰ ਤੋਂ ਨਿਕਲੇ ਸੀ ਅਮਨਦੀਪ ਕੌਰ ਦੇ ਘਰ ਦੇ ਲਈ ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਅਮਨਦੀਪ ਕੌਰ ਦੀ Thar ਚੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ ਸੀ। ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ ਕਿ ਇੰਨੀ ਜੋ ਲੈਵਿਸ਼ ਲਾਈਫ ਸਟਾਈਲ ਹੈ ਉਹ ਕਾਂਸਟੇਬਲ ਅਮਨਦੀਪ ਕੌਰ ਕਿਵੇਂ ਜਿੰਦੀ ਹੈ, ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਹੈ, ਮਹਿੰਗੇ ਮਹਿੰਗੇ ਗਲਾਸਸ ਲਗਾਉਂਦੀ ਹੈ, ਮਹਿੰਗੀ ਮਹਿੰਗੀਆਂ ਰੋਲੈਕਸ ਦੀਆਂ ਘੜੀਆਂ ਪਾਉਂਦੀ ਹੈ। ਹਾਲਾਂਕਿ ਆ ਪੂਰੇ ਇਲਜ਼ਾਮ ਸੀ, ਇਲਜ਼ਾਮ ਸਾਬਿਤ ਨਹੀਂ ਹੋਏ ਨੇ, ਪਰ ਜਾਂਚ ਦਾ ਵਿਸ਼ਾ ਹੈ। ਤੇ ਉਸ ਤੋਂ ਪਹਿਲਾਂ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਜਦੋਂ ਕਾਂਸਟੇਬਲ ਅਮਨਦੀਪ ਕੌਰ ਗ੍ਰਿਫਤਾਰ ਕੀਤੀ ਗਈ ਸੀ, ਕਈ ਦਿਨ ਪੁਲਿਸ ਰਿਮਾਂਡ ਤੇ ਰਹੀ ਹੈ, ਪੁੱਛ ਪੜਤਾਲ ਕੀਤੀ ਗਈ ਹੈ। ਹਾਲ ਫਿਲਹਾਲ ਚ ਜ਼ਮਾਨਤ ਮਿਲੀ ਸੀ ਤੇ ਬੇਲ ਤੇ ਬਾਹਰ ਆਈ ਸੀ, ਪਰ ਹੁਣ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਹੈ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਤੇ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਅਮਨਦੀਪ ਦੀ Thar ਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਿਆ ਸੀ। ਚਰਚਾ ਦਾ ਵਿਸ਼ਾ ਸੀ ਕਿ ਕਿਸ ਤਰੀਕੇ ਨਾਲ ਇੰਨੀ ਮਹਿੰਗੀ ਪ੍ਰਾਪਰਟੀ ਕਾਂਸਟੇਬਲ ਅਮਨਦੀਪ ਕੌਰ ਦੇ ਵੱਲੋਂ ਬਣਾਈ ਗਈ ਹੈ, ਕਿਉਂਕਿ ਕਾਂਸਟੇਬਲ ਹੈ Punjab Police, ਆ ਵੀ ਇਲਜ਼ਾਮ ਐਲੀਗੇਸ਼ਨ ਲੱਗੇ ਸੀ। Thar ਗੱਡੀ ਹੈ ਤਾਂ ਦੂਸਰੇ ਪਾਸੇ ਸਕਾਰਪੀਓ ਗੱਡੀ ਹੈ, ਦੋ ਕਰੋੜ ਦਾ ਘਰ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਹਾਲ ਫਿਲਹਾਲ ਚ ਬਣਿਆ ਹੋਇਆ ਸੀ, ਕਿਉਂਕਿ ਵਿਜੀਲੈਂਸ ਦੀਆਂ ਟੀਮਾਂ ਲਗਾਤਾਰ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਤੇ ਨਜ਼ਰਾਂ ਰੱਖ ਰਹੀਆਂ ਸੀ ਤੇ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਨੇ। ਸੂਰਜ, ਇਸ ਵੇਲੇ ਦੀ ਵੱਡੀ ਖਬਰ, ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ।
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਆਏ ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ। ਅਮਨਦੀਪ ਕੌਰ ਉਦੋਂ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ ਕਰੀਬ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਕਾਲੇ ਰੰਗ ਦੀ Thar ਗੱਡੀ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਉਦੋਂ ਤੋਂ ਲੈ ਕੇ ਅਮਨਦੀਪ ਸੁਰਖੀਆਂ ਦੇ ਵਿੱਚ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਕੋਰਟ ਵੱਲੋਂ ਜ਼ਮਾਨਤ ਮਿਲੀ ਸੀ। ਜ਼ਮਾਨਤ ਹੋਣ ਤੋਂ ਬਾਅਦ ਨਿੱਜੀ ਚੈਨਲ ਤੇ ਇੰਟਰਵਿਊ ਦੇ ਕੇ ਦੁਬਾਰਾ ਤੋਂ ਚਰਚਾ ਦੇ ਵਿੱਚ ਕਿਤੇ ਨਾ ਕਿਤੇ ਅਮਨਦੀਪ ਆਈ ਸੀ, ਪਰ ਹੁਣ ਦੁਬਾਰਾ ਤੋਂ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਅਮਨਦੀਪ ਕੌਰ ਦੇ ਖਿਲਾਫ ਵਿਜੀਲੈਂਸ ਨੇ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ।
ਹਾਂਜੀ, ਇਹ ਦੱਸਿਆ ਜਾਂਦਾ ਵੀ ਸੰਪਤੀ ਦੇ ਮਾਮਲੇ ਦੇ ਵਿੱਚ ਇਹ ਗ੍ਰਿਫਤਾਰ ਫਿਰ ਕੀਤਾ, ਕਿਉਂਕਿ ਜਿਹੜੀ ਮੱਕੜ ਸਿੰਘ ਦੀ ਇੰਟਰਵਿਊ ਘੱਟ ਤੋਂ ਘੱਟ ਮਿਲੀਅਨ ਦੇ ਵਿੱਚ ਪਹੁੰਚ ਗਈ ਸੀ। ਤੇ ਉੱਥੇ ਖੁਲਾਸੇ ਕੀ ਹੁੰਦੇ ਆ ਨਾ, ਜਦੋਂ ਇਹਨੂੰ ਮੱਕੜ ਪੁੱਛਦਾ ਉਹ ਇੰਟਰਵਿਊ ਦੇ ਵਿੱਚ, ਜੋ ਮੱਕੜ ਸਾਹਿਬ ਆ ਉਹ ਪੁੱਛਦੇ ਆ ਇਹਨੂੰ ਵੀ ਤੁਸੀਂ ਪਹਿਲੇ ਨੰਬਰ ਤੇ ਇਹ ਦੱਸੋ ਵੀ ਤੁਹਾਡੇ ਤੇ ਇੱਕ ਵੱਡੇ ਵੱਡੇ ਦੋਸ਼ ਲੱਗਿਆ ਵੀ ਤੁਸੀਂ ਚਿੱਟਾ ਪੀਂਦੇ ਹੋ ਤੇ ਚਿੱਟਾ ਲਾਉਂਦੇ ਹੋ। ਤਾਂ ਇਹਨੇ ਉੱਥੇ ਕੀ ਕਿਹਾ ਸੀ ਅਮਨਦੀਪ ਕੌਰ ਨੇ, Punjab Police ਵਾਲੀ, ਕਹਿੰਦੀ ਵੀ ਇਹ ਸਭ ਝੂਠ ਆ, ਚਿੱਟਾ ਨਾ ਹੀ ਮੈਂ ਪੀਂਦੀ ਆ ਨਾ ਹੀ ਮੈਂ ਲਾਉਣੀ ਆ, ਤੇ ਜਿਹੜਾ ਇਹ ਚਿੱਟਾ ਮੇਰੇ ਤੋਂ ਬਰਾਮਦ ਹੋਇਆ ਇਹ ਮੇਰਾ ਹੈ ਨਹੀਂ, ਮੈਨੂੰ ਫਸਾਇਆ ਗਿਆ।
ਤਾਂ ਇਹ ਫਿਰ ਇਹਦੇ ਤੇ ਲੱਗੇ ਦੋਸ਼ ਵੀ ਤੇਰੇ ਕੋਈ ਰਿਲੇਸ਼ਨ ਵੱਡੇ ਅਫਸਰਾਂ ਨਾਲ ਦੱਸੇ ਗਏ ਆ, ਤੇਰੇ ਨਜਾਇਜ਼ ਸੰਬੰਧ ਆ, ਜਿਹੜਾ ਕਿ ਉਹ ਬਲਵਿੰਦਰ, ਜਿਹੜਾ ਕਿ ਇਹ ਐਂਬੂਲੈਂਸ ਵਾਲਾ ਬਲਵਿੰਦਰ ਸਿੰਘ, ਵੀ ਉਹ ਚਿੱਟਾ ਦੋਨੇ ਸਪਲਾਈ ਕਰਦੇ, ਸਰਸੇ ਵਿੱਚ ਵੀ ਸਪਲਾਈ ਕਰਦੇ ਤੁਸੀਂ ਤੇ ਕਈ ਹੋਰ ਸ਼ਹਿਰਾਂ 'ਚ ਵੀ ਜਾਂਦੇ ਸੀ। ਤਾਂ ਇਹਨੇ ਆਪਣੇ ਵੱਲੋਂ ਕਿਸੇ ਗੱਲ ਦਾ ਉੱਥੇ ਖੁਲਾਸੇ ਨਹੀਂ ਕਰੇ, ਕਹਿੰਦੇ ਵੀ ਸਭ ਝੂਠ, ਮੈਂ ਸਿਰਫ ਮੈਨੂੰ ਇਹ ਸਾਰੀ ਮੇਰੀ ਪਹਿਲੇ ਨੰਬਰ ਤੇ ਆਪਾਂ ਕਹਿ ਦਈਏ ਵੀ ਟੈਸਟ ਹੋਏ ਮੇਰੇ, ਤਾਂ ਟੈਸਟਾਂ ਦੇ ਵਿੱਚ ਕੋਈ ਮੇਰੇ ਨਸ਼ਾ, ਕੋਈ ਰਿਪੋਰਟ ਐਸੀ ਨਹੀਂ ਆਈ ਵੀ ਮੇਰਾ ਨਸ਼ਾ ਕੀਤਾ ਹੋਵੇ, ਤਾਂ ਇਹ ਸਭ ਝੂਠ ਨਿਕਲਿਆ। ਤੇ ਕਿਉਂਕਿ ਜਦੋਂ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ ਉਦੋਂ ਇਹ ਵੱਡੇ ਵੱਡੇ ਖੁਲਾਸੇ ਉਹ ਪੁਲਿਸ ਵਾਲਿਆਂ ਨੇ ਵੀ ਕੀਤੇ ਆ, ਤੇ ਪਰ ਕੋਈ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਪੁਲਿਸ ਨੇ ਆਪਣੇ ਵੱਲੋਂ। ਤੇ ਪਰ ਇਹਨੇ ਆਪਣੇ ਵੱਲੋਂ ਸਫਾਈ ਦਿੰਦੇ ਕਿਹਾ ਵੀ ਮੇਰੇ ਤੇ ਸਭ ਦੋਸ਼ ਝੂਠੇ ਆ। ਪਰ ਹੁਣ ਜਿਹੜੇ ਵਿਜੀਲੈਂਸ ਵਾਲੇ, ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜੀ ਇੰਨੀ ਪ੍ਰਾਪਰਟੀ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਤੇ ਇੰਨੇ ਮਹਿੰਗੇ ਮਹਿੰਗੇ ਕੱਪੜੇ ਤੇ ਆਈਫੋਨ, ਗੱਡੀਆਂ, ਇਹ ਕਿੱਥੋਂ ਆ ਗਈਆਂ? ਇਸ ਕਰਕੇ ਹੁਣ ਅਮਨਦੀਪ ਕੌਰ ਤੇ ਫਿਰ ਤੋਂ ਦੁਬਾਰਾ ਦੋਸ਼ ਲੱਗੇ ਆ ਤੇ ਫਿਰ ਗ੍ਰਿਫਤਾਰ ਕੀਤੀ ਆ Punjab Police ਵਾਲੀ ਜੋ ਕਿ ਕਾਂਸਟੇਬਲ ਆ, ਕਿਉਂਕਿ ਸਾਰਿਆਂ ਦਾ ਇੱਕ ਨਜ਼ਰ ਅਮਨਦੀਪ ਤੇ ਟਿਕੀ ਹੋਈ ਸੀ ਵੀ ਅਮਨਦੀਪ, ਕਿਉਂਕਿ ਬਹੁਤ ਜਲਦੀ ਇਹਦੀ ਛੇਤੀ ਜ਼ਮਾਨਤ ਹੋਈ ਆ ਸਤਾਰਾਂ ਗ੍ਰਾਮ ਚਿੱਟੇ ਦੇ ਵਿੱਚ, ਵੀਹ ਦਿਨਾਂ ਬਾਅਦ ਇਹ ਬਾਹਰ ਆਈ ਆ। ਤਾਂ ਇਹ ਹੁਣ Punjab Police ਵਾਲੀ ਅਮਨਦੀਪ ਕੌਰ ਤੇ ਫਿਰ ਮਾਮਲਾ ਇਹ ਜਿਹੜਾ ਕਿ ਹੁਣ ਦਾ ਮਾਮਲਾ ਦਸ ਮਿੰਟ ਪੰਜ ਮਿੰਟ ਦੀ ਪਹਿਲਾਂ, ਤਾਂ ਇਹ ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਇੱਕ ਹੜਕੰਪ ਮੱਚ ਗਿਆ। Punjab Police ਵਾਲੀ ਅਮਨਦੀਪ ਕੌਰ ਤੇ ਇਹ ਦੋਸ਼ ਲੱਗੇ ਸੀ ਵੀ ਜਿਹੜਾ ਕਿ ਇੱਕ ਮੁਹਿੰਮ ਚੱਲੀ ਆ, ਜਿਹੜੀ ਕਿ ਇੱਕ ਹਰ ਕਿਸੇ ਨਸ਼ੇ ਤਸਕਰ ਦਾ ਘਰ ਢਾਇਆ ਜਾਂਦਾ, ਜਿਹੜੇ ਕਿ ਸੀਐਮ ਭਗਵੰਤ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਵੀ ਇਕੱਤੀ ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਪਹਿਲਾਂ ਅਮਨਦੀਪ ਫੜੀ ਜਾਂਦੀ ਆ, ਬਾਅਦ ਦੇ ਵਿੱਚ ਇੱਕ ਪੁਲਿਸ ਵਾਲੇ ਤੋਂ ਪੰਜ ਕਿਲੋ ਚਿੱਟਾ ਬਰਾਮਦ ਹੁੰਦਾ, ਬਾਅਦ ਦੇ ਵਿੱਚ ਉਸੇ ਉਹੀ ਪੁਲਿਸ ਵਾਲੇ ਤੋਂ ਜਦੋਂ ਜਾਣਕਾਰੀ ਫਿਰ ਮਿਲਦੀ ਆ ਦੁਬਾਰਾ ਤਾਂ ਅੱਸੀ ਕਿਲੋ ਹੋਰ ਬਰਾਮਦ ਹੁੰਦਾ, ਘੱਟੋ ਘੱਟ ਚਾਰ ਸੌ ਤੀਹ ਕਰੋੜ ਦਾ। ਤਾਂ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਤੇ ਜਿਹਦੇ ਵਿੱਚ ਹੁਣ ਅਮਨਦੀਪ ਸਾਰਿਆਂ ਦੇ ਨਿਸ਼ਾਨੇ ਤੇ ਸੀ, ਸਾਰਿਆਂ ਦੇ ਅੱਖ ਦੇ ਥੱਲੇ ਸੀ ਵੀ ਅਮਨਦੀਪ ਕੌਰ ਦੀ ਬਹੁਤ ਛੇਤੀ ਜ਼ਮਾਨਤ ਹੋਈ ਆ। ਤੇ ਇਹ ਤੇ ਸਵਾਲ ਉੱਠੇ ਸੀ, ਕਿਉਂਕਿ ਪੰਜਾਬ ਸਰਕਾਰ ਨੂੰ ਸਵਾਲ ਕੀਤੇ ਇਸ ਪੱਤਰਕਾਰਾਂ ਨੇ ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਨਸ਼ਾ ਦੇ ਯੁੱਧ, ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ, ਤੇ ਪਰ ਇਹਦੇ ਘਰ ਤੇ ਬਲਡੋਜ਼ਰ ਕਿਉਂ ਨਹੀਂ ਫਿਰਿਆ ਯਾਰ? ਛੋਟੇ ਮੋਟੇ ਨਸ਼ੇ ਤਸਕਰਾਂ ਦੇ ਘਰ ਤੁਸੀਂ ਢਾਈ ਜਾਂਦੇ ਹੋ, ਜੇ ਕੋਈ ਵੱਡਾ ਅਫਸਰ ਮਿਲਦਾ ਤਾਂ ਉਹਦੇ ਤੁਸੀਂ ਕੋਲ ਦੀ ਵੀ ਨਹੀਂ ਲੰਘਿਆ ਬਲਡੋਜ਼ਰ ਤਾਂ ਅਮਨਦੀਪ ਘਰ ਦੇ ਜਿਹੜੀ ਪੁਲਿਸ ਵਾਲੀ ਹੈ ਜਿਹੜੀ। ਤਾਂ ਇਹਨੇ ਆਪਣੇ ਵੱਲੋਂ ਜਿਹੜੇ ਕਿ ਸਾਬਤ ਕੀਤੇ ਜਿੰਨੇ ਵੀ ਸਬੂਤ ਵੀ ਮੈਂ ਬੇਕਸੂਰ ਆ। ਤੇ ਪਰ ਇਹ ਜਿਹੜੀ ਪੰਜ ਮਿੰਟ ਪਹਿਲਾਂ ਹੁਣ ਖਬਰ ਆਈ ਹੈ ਜਿਹਦੇ ਵਿੱਚ Punjab Police ਵਾਲੀ ਅਮਨਦੀਪ ਕੌਰ ਫਿਰ ਫਸ ਗਈ ਆ, ਵਿਜੀਲੈਂਸ ਨੇ ਇਹਨੂੰ ਗ੍ਰਿਫਤਾਰ ਕਰ ਲਿੱਤਾ। ਤੇ ਜਿਹੜੇ ਕਿ ਬਾਈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।